ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਤੇ ਜਿਹਦਾ ਨਾਮ ਹੈ ਦੇਸੀ ਪ੍ਰੋ ਸ਼ੂਟਸ ਤੇ ਦੋ ਚੈਨਲ, ਦੋਨੇ ਚੈਨਲਾਂ ਤੇ ਪਾਵਾਂਗੇ ਅਸੀਂ ਇਹ ਵੀਡੀਓ ਤੇ ਸਣੀ ਹਰੀਕਾ ਬਲੈਕ ਬਲੌਗਸ ਤੇ।
ਹਾਂਜੀ, ਸਵਾਗਤ ਹੈ ਜੀ ਤੁਹਾਡਾ, ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਆਪਣੇ channel Sunny Harika vlogs and Desi Bro Shoots ਤੇ।
ਹਾਂਜੀ। ਹੂੰ ਹੂੰ ਸ਼ੂਟਸ।
ਹੋਪ ਤੁਸੀਂ ਸਾਰੇ ਨਾਲ ਠੀਕ ਹੋਵੋਗੇ। ਤੇ ਮਿੱਤਰੋ, ਅੱਜ ਜਿਹੜੀ ਗੱਲਬਾਤ ਕਰਨੀ ਹੈ, ਅੱਜ ਥੋੜੀ ਜਿਹੀ ਸੀਰੀਅਸ ਗੱਲਬਾਤ ਹੋਣੀ ਹੈ।
ਹੂੰ
ਗੱਲਬਾਤ ਕਾਹਦੀ ਹੋਣੀ ਹੈ? ਜਿਹੜੀ ਆਪਣੇ ਦੇ ਆਪਣੇ ਨਾਲ ਠੱਗ ਏਜੰਟ ਨੇ ਠੱਗੀ ਮਾਰੀ ਸੀ ਛੇ ਲੱਖ ਰੁਪਏ ਦੀ, ਉਹਦੀ।
ਸਾਰੀ ਗੱਲ ਹੁਣ ਤੁਹਾਨੂੰ ਇਹ ਦੱਸੂਗਾ ਕਿਵੇਂ ਕੀ ਹੋਇਆ ਹਨਾ, ਇਹਦੇ ਨਾਲ ਵਾਪਰੀ ਗੱਲ, ਸਾਰੀ ਗੱਲਬਾਤ ਹੁਣ ਸ਼ੁਰੂ ਤੋਂ ਸਾਰੀ ਦੱਸਾਂਗੇ ਹੁਣ, ਧਿਆਨ ਨਾਲ ਸੁਣਿਓ ਇਹ ਗੱਲ।
ਹਾਂ, ਤੁਹਾਨੂੰ ਸਾਰੀ ਗੱਲਬਾਤ ਹੁਣ ਦੱਸਦੇ ਹਾਂ ਕੀ ਗੱਲ ਹੋਈ ਸੀ ਕੀ ਨਾ। ਸਟਾਰਟਿੰਗ ਕਰਦੇ ਹਾਂ। ਤੇ ਜਿਹੜਾ ਉਹ ਏਜੰਟ ਸੀਗਾ ਮਿੱਤਰੋ, ਉਹਨੇ ਆਪਣੇ ਪਿੰਡੋਂ ਨਾ ਦੋ ਹਜ਼ਾਰ ਇੱਕੀ ਦੇ ਵਿੱਚ, ਮੇਬੀ ਇੱਕੀ ਚ ਇੱਕੀ ਦੇ ਵਿੱਚ ਉਹਨੇ ਮਤਲਬ ਕਿ ਆਪਣੇ, ਹਾਂ, ਵੀਹ ਇੱਕੀ ਦੇ ਵਿੱਚ ਉਹਨੇ ਆਪਣੇ ਪਿੰਡ ਦੇ ਦੋ ਬੰਦੇ ਬਾਹਰੇ ਭੇਜੇ ਸੀਗੇ।
ਹੂੰ ਵੀਹ ਇੱਕੀ ਬਸ ਆਹੀ ਆ।
ਤੇ ਉਹਨਾਂ ਦੇ ਵਿੱਚੋਂ ਇੱਕ ਮੁੰਡੇ ਨਾਲ ਮੇਰੀ ਵਧੀਆ ਬਣਦੀ ਬਣਦੀ ਸੀਗੀ, ਤੇ ਮਤਲਬ ਕਿ ਉਹਨੇ ਫਿਰ ਮੈਂ ਉਹਦੇ ਨਾਲ ਕੰਟੈਕਟ ਕੀਤਾ। ਚਲੋ ਮੈਂ ਮੈਂ ਵੀ ਜਾਣਾ ਸੀਗਾ ਬਾਹਰੇ, ਮੈਂ ਜਾਣਾ ਸੀ ਸਾਊਦੀ ਅਰਬ ਦੀ, ਮੇਰੀ ਮਤਲਬ ਕਿ ਸਲਾਹ ਸੀਗੀ। ਤੇ ਇਸ ਤੋਂ ਬਾਅਦ ਫਿਰ ਉਹ ਮੁੰਡਾ ਕਹਿੰਦਾ ਮੈਂ ਵੀ ਇੱਧਰ ਗ੍ਰੀਸ ਚੱਲ ਗਿਆ ਯੂਰਪ ਦੇ ਵਿੱਚ। ਉਹ ਕਹਿੰਦਾ ਤੂੰ ਮੇਰੇ ਕੋਲ ਆ ਜਾ, ਚੱਲ ਜੇ ਤੂੰ ਇੱਧਰ ਆਉਣਾ ਗਾ। ਚਲੋ ਉਹਨੇ ਮੈਨੂੰ ਆਪਦੇ ਮਤਲਬ ਕਿ ਏਜੰਟ ਦਾ ਉਹਦਾ ਨੰਬਰ ਦਿੱਤਾ ਤੇ ਕੰਟੈਕਟ ਹੋਇਆ। ਤੇ ਉਹ ਏਜੰਟ ਨੇ ਮਿੱਤਰੋ ਜੋ ਗੱਲਬਾਤ ਸਟਾਰਟ ਕੀਤੀ, ਆਪਣੇ ਲੱਖ ਰੁਪਏ ਆਪਣੇ ਘਰੋਂ ਲੈ ਗਿਆ ਕੈਸ਼, ਤੇ ਚਾਰ ਲੱਖ ਚਾਰ ਲੱਖ ਅੱਸੀ ਹਜ਼ਾਰ ਰੁਪਏ ਆਪਣੇ ਅਕਾਊਂਟ ਰਾਹੀਂ ਜਿਹੜਾ ਗਿਆ ਹੋਇਆ, ਮਤਲਬ ਕਿ ਉਹਦੇ ਅਕਾਊਂਟ 'ਚ ਉਹ ਹੈਗਾ। ਤੇ ਉਹ ਏਜੰਟ ਦਾ ਕੀ ਕੰਮ ਸੀਗਾ ਵੀ ਮੈਂ ਤੁਹਾਨੂੰ ਅੱਜ ਭੇਜਦਾ, ਕੱਲ੍ਹ ਭੇਜਦਾ, ਦੀਵਾਲੀ ਦੇਖ ਲਾ, ਦੁਸਹਿਰਾ ਦੇਖ ਲਾ, ਲਾਰੇ ਲਾਰੇ।
ਲਾਰੇ ਲੱਪੇ ਜੇ ਬਾਹਰ ਲਾਈ ਜਾਂਦਾ ਸੀ।
ਚਲੋ ਮੈਂ ਪਹਿਲੀ ਵਾਰ ਫਸਿਆ ਸੀਗਾ ਇਹ ਕੰਮ ਦੇ ਵਿੱਚ, ਕਦੇ ਆਏ ਨਹੀਂ ਸੀਗੇ ਹਨਾ।
ਹੂੰ
ਤੇ ਗਲਤੀ ਆਪਦੀ ਵੀ ਮੰਨਦੇ ਆ ਬਾਹਲੀ, ਕਿਸੇ ਲੋਕਾਂ ਨਾਲ ਲੋਕਾਂ ਤੋਂ ਨਹੀਂ ਪੁੱਛਿਆ ਹੈਗਾ, ਕਿਸੇ ਤੋਂ ਕੋਈ ਗੱਲ ਨਾਲ ਗੱਲਬਾਤ ਨਹੀਂ ਕੀਤੀ ਹਨਾ।
ਕੋਈ ਵੀ। ਹਾਂ।
ਚੱਕ ਕੇ ਮੂੰਹ ਅਸੀਂ ਵੀ ਪੈਸੇ ਐਂ ਪਾਤੇ ਉਹਦੇ ਅਕਾਊਂਟ 'ਚ ਹਨਾ। ਤੇ ਇਸ ਤੋਂ ਬਾਅਦ ਚਲੋ ਉਹ ਏਜੰਟ ਭੇਜਦਾ ਸੀਗਾ ਦੋ ਨੰਬਰ ਦੇ ਵਿੱਚ, ਲਾਈਕ ਡੌਂਕੀ ਰਾਹੀਂ। ਤੇ ਫਿਰ ਮੈਂ ਮਤਲਬ ਕਿ ਉਹਨੂੰ ਜਵਾਬ ਦੇਤਾ, ਮੈਂ ਕਿਹਾ ਚਲੋ ਮੈਂ ਡੌਂਕੀ ਤਾਂ ਨਹੀਂ ਲਾਉਣੀ ਹੈਗੀ, ਮੈਂ ਵੀਰੇ ਤੂੰ ਮੇਰੇ ਰੁਪਈਏ ਵਾਪਸ ਕਰ ਦੇ।
ਹੂੰ
ਹਲੇ ਕੁਛ ਵੀ ਨਹੀਂ ਸੀ ਕੀਤਾ, ਮਤਲਬ ਕਿ ਉਹ ਭੇਜਦਾ ਸੀ ਡੌਂਕੀ ਰਾਹੀਂ ਸੀਗਾ ਬੰਦੇ। ਤੇ ਉਹ ਕਹਿੰਦਾ ਵੀ ਹਾਂ ਚੱਲ ਮੈਂ ਤੇਰੇ ਰੁਪਈਏ ਵਾਪਸ ਕਰ ਦਿੰਦਾ ਗਾ, ਵੀ ਕੋਈ ਦਿੱਕਤ ਨਹੀਂ। ਤੇ ਇੱਕ ਸਾਡੇ ਪਿੰਡੋਂ ਮੇਰੇ ਨਾਲ ਇੱਕ ਹੋਰ ਮੁੰਡੇ ਨੇ ਲਾਇਆ ਸੀਗਾ, ਉਹਦਾ ਚਾਰ ਲੱਖ ਰੁਪਇਆ ਗਿਆ ਹੋਇਆ। ਕੁੱਲ ਸਾਡਾ ਮਤਲਬ ਕਿ ਛੇ ਦਸ ਲੱਖ ਰੁਪਇਆ ਗਿਆ ਹੋਇਆ ਏਜੰਟ ਕਣੀ। ਤੇ ਇਸ ਤੋਂ ਬਾਅਦ ਕੀ ਹੋਇਆ, ਅਸੀਂ ਲਾਤਾ, ਚਲੋ ਮੈਂ ਦਿੱਤਾ ਜਵਾਬ, ਜਵਾਬ ਦਿੱਤਾ, ਮੈਨੂੰ ਕਹਿੰਦਾ ਤੇਰੇ ਰੁਪਈਏ ਵਾਪਸ ਕਰ ਦੂੰਗਾ।
ਹੂੰ ਠੀਕ ਹੈ।
ਤੇ ਜਦੋਂ ਮਤਲਬ ਕਿ ਸਾਲ ਲੰਘ ਗਿਆ, ਅਸੀਂ ਇੰਨੀਆਂ ਮਿੰਨਤਾਂ ਕਰਦੇ ਰਹੇ, ਸਾਡੇ ਰੁਪਈਏ ਪਾ ਦੇ, ਸਾਨੂੰ ਲੋੜ ਆ ਪੈਸਿਆਂ ਦੀ ਹਨਾ। ਅਸੀਂ ਵੀ ਚਲੋ ਮੰਗ ਮੰਗ ਕੇ ਦਿੱਤੇ ਸੀ ਆਪਣੇ ਰਿਸ਼ਤੇਦਾਰੀਆਂ ਚੋਂ ਜਾਂ ਧੂਰੀ ਜਿੰਨੀ ਕੁ ਜਾਣ ਪਛਾਣ ਆ ਮੇਰੇ ਡੈਡੀ ਦੀ ਹਨਾ, ਅਸੀਂ ਮੰਗ ਤੰਗ ਕੇ ਸਾਰੇ ਰੁਪਈਏ ਦਿੱਤੇ ਸੀਗੇ ਏਜੰਟ ਨੂੰ। ਤੇ ਇਸ ਤੋਂ ਬਾਅਦ ਸਾਲ ਲੰਘ ਗਿਆ, ਫਿਰ ਕੁਛ ਜਦੋਂ ਹੀਲਾ ਬਣਦਾ ਦਿਖਿਆ ਨਾ, ਲਾਰੇ ਲਾ ਰਿਹਾ ਸੀਗਾ। ਫਿਰ ਅਸੀਂ ਪੁਲਿਸ ਸਟੇਸ਼ਨ ਜਾਣ ਦੀ ਕੋਸ਼ਿਸ਼ ਕੀਤੀ, ਉੱਥੇ ਗਏ, ਚਲੋ ਫਿਰ ਵੀ ਸਾਡਾ ਉੱਥੇ ਕੁਛ ਵੀ ਨਾ ਬਣਿਆ, ਕੋਈ ਪੁੱਛ ਪੁੱਛ ਗਿੱਛ ਨਹੀਂ ਹੋਈ ਸਾਡੀ। ਤੇ ਮੈਂ ਕਹਿਣਾ ਅਸੀਂ ਇੰਨਾ ਜ਼ਿਆਦਾ ਭੱਜ ਦੌੜ ਕੇ ਅਸੀਂ ਪਰਚਾ ਕਰਾਇਆ ਨਾ, ਪੁੱਛੋ ਹੀ ਨਾ। ਸਾਡੀਆਂ ਮੈਂ ਕਹਿਣਾ ਚੱਪਲਾਂ ਘਸ ਗਈਆਂ ਥਾਣੇ 'ਚ ਗੇੜੇ ਮਾਰਦੇ ਮਾਰਦੇ ਦੀਆਂ ਸਾਡੇ ਪਿਓ ਪੁੱਤਾਂ ਦੋਹਾਂ ਦੀਆਂ। ਬਥੇਰੇ ਗੇੜੇ ਮਾਰੇ ਅਸੀਂ ਤੇ ਪਿੰਡ ਵੀ ਬਹੁਤ ਜ਼ਿਆਦਾ ਗੇੜੇ ਮਾਰ ਕੇ ਆਏ ਤੇ ਪਿੰਡ ਦੇ ਉਹਦੇ ਪਿੰਡ ਦੇ ਸਰਪੰਚ ਨੂੰ ਵੀ ਮਿਲੇ। ਉਹਦੇ ਸਰਪੰਚ ਨੇ ਉਹਦੇ ਪਿੰਡ ਦੇ ਸਰਪੰਚ ਨੇ ਆਪਾਂ ਨੂੰ ਸਾਰੀ ਗੱਲਬਾਤ ਦੱਸੀ ਵੀ ਕਹਿੰਦੇ ਇਹ ਬੰਦਾ ਹੈਗਾ ਹੀ ਠੱਗ ਹੈਗਾ। ਤੇ ਕਹਿੰਦੇ ਵੀ ਇਹ ਕਹਿੰਦੇ ਉਹਦਾ ਪਿੰਡ ਦਾ ਸਰਪੰਚ ਕਹਿੰਦਾ ਵੀ ਇਹ ਬੰਦੇ ਨੇ ਸਾਡੇ ਪਿੰਡ ਦੇ ਨੇ ਹੁਣ ਤੱਕ ਵੀ ਸਾਡੇ ਏਰੀਏ ਦੇ ਵਿੱਚ, ਜਲੰਧਰ ਏਰੀਆ ਦਾ ਏਜੰਟ ਏਜੰਟ ਸੀਗਾ ਇਹ, ਜਲੰਧਰ ਸ਼ਹਿਰ ਬਜੂਹੋ ਕਲਾਂ ਪਿੰਡ, ਠੀਕ ਹੈ। ਏਜੰਟ ਦਾ ਨਾਮ ਜਿਹੜਾ ਹੈਗਾ ਗਾ ਉਹ ਪ੍ਰਦੀਪ ਕੁਮਾਰ ਏਜੰਟ ਦਾ ਨਾਮ ਹੈ, ਪਿਓ ਦਾ ਨਾਮ ਹੈਗਾ ਪ੍ਰੇਮ,
ਬਾਕੀ ਸਾਰੀ ਸਾਰੀ ਵੀਡੀਓ ਅਸੀਂ ਫੋਟੋ ਲਾ ਦਾਂਗੇ ਇੱਧਰ ਸਾਈਡ ਤੇ ਫੋਟੋ ਆਣਾ ਉਹਦੀ, ਸਾਰਾ ਕੁਝ ਦੇਖ ਲਿਓ।
ਹਾਂ ਹਾਂ ਪ੍ਰੇਮ ਕੁਮਾਰ ਉਹਦੇ ਪਿਓ ਦਾ ਨਾਮ ਆ। ਆਹ ਸਾਈਡ ਤੇ ਫੋਟੋ ਚੱਲਦੀ ਹੋਣੀ ਆ, ਜਿਹੜਾ ਮਤਲਬ ਕਿ ਆਹ ਸਾਈਡ ਖੜਾ ਗਾ ਇਹ ਏਜੰਟ ਆ, ਵਿਚਾਲੇ ਲੱਖਾ ਸਿਧਾਣਾ ਖੜਾ ਗਾ।
ਹਾਂ। ਹੂੰ
ਤੇ ਕੀ ਹੋਇਆ ਮਿੱਤਰੋ, ਇਸ ਤੋਂ ਬਾਅਦ ਚਲੋ ਅਸੀਂ ਉਹਦੇ ਪਿੰਡ ਗਏ, ਉਹਦੇ ਪਿੰਡ ਏਜੰਟ ਨੇ ਦੱਸਿਆ ਵੀ ਇਹਨੇ ਸਾਰੇ ਸਾਡੇ ਆਲੇ ਦੁਆਲੇ ਜਿੰਨੇ ਪਿੰਡ ਨੇ ਸਾਰੇ ਪਿੰਡਾਂ 'ਚ ਠੱਗੀਆਂ ਮਾਰੀਆਂ ਹੋਈਆਂ ਨੇ, ਵੀ ਸਾਰਿਆਂ ਤੋਂ ਰੁਪਈਏ ਖਾ ਗਿਆ ਇਹ ਬੰਦਾ ਲੈ ਕੇ, ਇਹਦੇ ਅਣਗਿਣਤੀ ਪਰਚੇ ਹੋਏ ਹੋਏ ਨੇ ਤੇ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਹੂੰ
ਪਰਚਾ ਅਸੀਂ ਬਹੁਤ ਔਖਾ ਕਰਾਇਆ। ਇਸ ਤੋਂ ਬਾਅਦ ਸਾਡੇ ਪਿੰਡ ਆਏ ਭਗਵੰਤ ਮਾਨ, ਤੇ ਮਾਨ ਸਾਹਿਬ ਨੂੰ ਉਹਦੇ ਹੱਥ ਦੇ ਵਿੱਚ ਅਰਜ਼ੀ ਫੜਾਈ ਮੈਨੇ, ਹੱਥ ਦੇ ਵਿੱਚ ਵੀ ਮਤਲਬ ਕਿ ਆਪਣੇ ਨਾਲ ਐਵੇਂ ਕਰਕੇ ਐਵੇਂ ਠੱਗੀ ਹੋਈ, ਕੋਈ ਦਿੱਕਤ ਨਹੀਂ, ਹੋ ਜਾਊਗਾ, ਕਰਾ ਦਾਂਗੇ, ਮੈਂ ਹੁਣੀ ਮਾਰ ਦੇਣਾ ਫੋਨ।
ਸਾਰੀ ਜਿੰਨੀ ਵੀ ਡਿਟੇਲ ਸੀ ਸਾਰੀ ਇਹਨੇ ਫੜਾਏ ਸੀ ਐਮ ਸਾਹਿਬ ਦੇ ਹੱਥ 'ਚ ਹਨਾ।
ਹਾਂ
ਇਹਨੂੰ ਉਮੀਦ ਜਾਗੀ ਵੀ ਹਨਾ ਯਾਰ ਕੁਛ ਹੋ ਜਾਊਗਾ, ਜਾਂ ਸੀ ਐਮ ਸਾਹਿਬ ਦੇ ਹੱਥ 'ਚ ਫੜਾਇਆ ਵੀ ਹੁਣ ਤਾਂ ਕੁਛ ਤਾਂ ਕਰਨਗੇ ਉਹ।
ਹਾਂ ਇੱਕ ਉਮੀਦ ਹੁੰਦੀ ਹੈ ਨਾ ਵੀ ਹਾਂ ਚਲੋ ਪੁਲਿਸ ਨੇ ਨਹੀਂ ਕੀਤਾ ਹੈਗਾ, ਵੀ ਹੁਣ ਖੁਦ ਸੀ ਐਮ ਆਪਣੇ ਪਿੰਡ ਦੇ ਵਿੱਚ ਆਇਆ ਹੈਗਾ ਤਾਂ ਉਹਨੂੰ ਜਦੋਂ ਫੜਾਇਆ ਇੱਕ ਉਮੀਦ ਜੀ ਜਾਗੀ ਵੀ ਹਾਂ ਚਲੋ ਹੁਣ ਬਣ ਜੂਗਾ।
ਹਾਂ ਹਾਂ
ਪਰ ਨਹੀਂ, ਫਿਰ ਵੀ ਹੁਣ ਇੱਕੀ ਛੱਡੋ, ਬਾਈ ਛੱਡੋ, ਤੇਈ, ਚੌਵੀ ਵੀ ਲੰਘ ਗਿਆ, ਹੁਣ ਪੱਚੀ ਆ ਗਿਆ। ਹੁਣ ਕੋਈ ਮਤਲਬ ਕਿ ਹੁਣ ਧੂਰੀ ਥਾਣੇ ਦੇ ਵਿੱਚੋਂ ਜਿਹੜੀ ਸਾਡੇ ਜਿਹੜਾ ਸਾਡਾ ਪਰਚਾ ਹੋਇਆ ਹੋਇਆ ਸੀਗਾ ਉਹ ਭੇਜਤਾ ਰਣੀਕੇ ਚੌਂਕੀ ਦੇ ਵਿੱਚ। ਆਹ ਦੇਖੋ
ਸਾਰੀ ਡਿਟੇਲ ਇਹਦੀ ਜਾਣਾ ਕਿਹੜਾ ਪਰਚਾ ਹੋਇਆਗਾ।
ਸਾਰਾ ਕੁਛ, ਆਹ ਪਰਚਾ ਹੋਇਆ ਹੋਇਆ ਹੈਗਾ ਚਾਰ ਸੌ ਵੀਹ ਦਾ ਪਰਚਾ, ਠੀਕ ਹੈ।
ਅਠਾਰਾਂ ਸੌ ਸੱਠ ਸੱਠ ਦੇ ਤਹਿਤ ਹੋਇਆ ਇਹ ਸਾਰਾ ਦੇਖ ਲਓ।
ਹਾਂ ਤੁਹਾਨੂੰ ਮੈਂ ਧਿਆਨ ਨਾਲ ਦਿਖਾ ਦੇਣਾ ਲਵੇ ਲਾ ਕੇ ਵੀ।
ਹਾਂ, ਧਿਆਨ ਨਾਲ ਦਿਖਾ ਦੇ ਲਵੇ ਲਾ ਕੇ।
ਆਹ ਦੇਖੋ, ਧਿਆਨ ਨਾਲ ਦੇਖੋ, ਇਹ ਪਰਚਾ ਹੋਇਆ ਹੋਇਆ ਏਜੰਟ ਤੇ, ਠੀਕ ਹੈ। ਤੇ ਪਰਚਾ ਹੋ ਗਿਆ, ਪਰਚੇ ਤੋਂ ਬਾਅਦ ਵੀ ਹੁਣ ਤੱਕ ਨਹੀਂ ਏਜੰਟ ਚੱਕਿਆ ਗਿਆ ਇਹ, ਠੀਕ ਹੈ। ਦੋ ਸਾਲ ਹੋ ਗਏ ਪਰਚਾ ਹੋਏ ਇਹਨੂੰ, ਠੀਕ ਹੈ। ਕਾਹਦੀ ਉਮੀਦ ਰੱਖੀਏ ਜੀ, ਕਿਤੋਂ ਉਮੀਦ ਰੱਖੀਏ? ਪੁਲਿਸ ਤੋਂ?
ਹਾਂ,
ਪੁਲਿਸ ਤੋਂ ਮੈਂ ਕਾਹਦੀ ਉਮੀਦ ਰੱਖੀਏ?
ਬਸ ਹੌਸਲਾ ਹੀ ਦੇਈ ਜਾਂਦੀ ਆ ਪੁਲਿਸ ਤਾਂ ਯਾਰ ਗੱਲਾਂ ਆ।
ਜਦ ਸੀ ਐਮ ਦੇ ਹੱਥ ਦੇ ਵਿੱਚ ਅਰਜੀ ਅਰਜੀ ਫੜਾ ਕੇ ਫੇਰ ਵੀ ਨੀ ਏਜੰਟ ਚੱਕਿਆ ਗਿਆ, ਫਿਰ ਪੁਲਿਸ ਤੋਂ ਕਾਹਦੀ ਉਮੀਦ ਰੱਖੀਏ, ਠੀਕ ਹੈ।
ਹੂੰ
ਤੇ ਪੁਲਿਸ ਨੇ ਪੁਲਿਸ ਤੋਂ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਹੁਣ ਕੀ ਕਰਨਾ, ਤਾਂ ਸੀ ਐਮ ਦੇ ਹੱਥ 'ਚ ਹੀ ਆਪਾਂ ਨੇ ਹਨਾ ਮਤਲਬ ਕਿ ਸਭ ਕੁਝ ਫੜਾਤਾ, ਆਪਾਂ ਅਰਜੀ ਫੜਾਤੀ, ਦੱਸਤਾ ਵੀ ਸਾਡੇ ਨਾਲ ਇੰਨੀ ਐਂ ਠੱਗੀ ਹੋਈ ਆ, ਕੀ ਗੱਲਬਾਤ ਹੋਈ ਆ, ਸਭ ਕੁਝ ਉਹਨਾਂ ਨੂੰ ਸਮਝਾਤਾ।
ਹੂੰ
ਇਹ ਤੋਂ ਬਾਅਦ ਜਦੋਂ ਸੀ ਐਮ ਨੇ ਨਹੀਂ ਕੀਤਾ ਆਪਣਾ ਮਸਲਾ ਹੱਲ, ਇਹ ਤੋਂ ਬਾਅਦ ਪੁਲਿਸ ਨੇ ਕੀ ਕਰਨਾ ਹੈ ਹਨਾ। ਤੇ ਹੁਣ ਰਣੀਕੇ ਚੌਂਕੀ ਦੇ ਵਿੱਚ ਆਪਣੀ ਦਰਖਾਸਤ ਪਈ ਆ ਤੇ ਪਰਚਾ ਪਿਆ ਗਾ, ਤੇ ਵਗ ਜਾਂਦੇ ਆ, ਗੇੜਾ ਮਾਰ ਕੇ ਆ ਜਾਂਦੇ ਆ, ਵਗ ਜਾਂਦੇ ਆ, ਗੇੜਾ ਮਾਰ ਕੇ ਆ ਜਾਂਦੇ ਆ, ਕੋਈ ਉਹ ਨਹੀਂ, ਠੀਕ ਹੈ। ਅਸੀਂ ਇੱਕ ਵਾਰ ਆਪਦੇ ਪੱਲਿਓਂ ਵੀ ਗੱਡੀ ਲੈ ਗਏ ਪੁਲਿਸ ਵਾਲਿਆਂ ਦੀ, ਮਤਲਬ ਕਿ ਪੰਜ ਸੱਤ ਹਜ਼ਾਰ ਰੁਪਏ ਸਾਡਾ ਲੱਗ ਗਿਆ ਉਦੋਂ।
ਉਦੋਂ ਵੀ ਕੁਝ ਨਹੀਂ ਹੋਇਆ, ਅਸੀਂ ਇਕੱਲਾ ਗੇੜਾ ਮਾਰ ਕੇ ਮੁੜ ਕੇ ਆਏ ਆਂਗੇ। ਇੱਕ ਹੋਰ ਤੁਹਾਨੂੰ ਤੁਹਾਨੂੰ ਦੱਸਦਾ ਗੱਲ, ਇਹਦੇ ਏਜੰਟ ਦੇ ਏਜੰਟ ਇੱਕ ਇੱਕ ਇਹਦੇ ਪਿਓ ਨੇ ਕੀ ਸਕੀਮ ਲਾਈ ਹੋਈ ਹੈਗੀ। ਇਹਦੇ ਪਿਓ ਨੇ ਏਜੰਟ ਨੂੰ ਆਪਦੇ ਮੁੰਡੇ ਨੂੰ ਘਰੋਂ ਕੀਤਾ ਹੈ ਬੇਦਖਲ। ਜਦ ਕੋਈ ਮੇਰੇ ਵਰਗਾ ਪੈਸੇ ਲੈਣ ਵਾਲਾ ਉਹਨੇ ਉਹਨਾਂ ਦੇ ਘਰੇ ਵਗ ਜਾਂਦਾ, ਉਦੋਂ ਉਹ ਚੱਕ ਕੇ ਉਹ ਦਿਖਾ ਦਿੰਦਾ ਕਾਗਜ਼ ਵੀ ਹਾਂ ਜੀ ਮੇਰਾ ਤਾਂ ਬੇਦਖਲ ਕੀਤਾ ਹੋਇਆ, ਠੀਕ ਹੈ।
ਹੂੰ
ਜਦੋਂ ਅਸੀਂ ਉਹਨਾਂ ਦੇ ਘਰੇ, ਅਸੀਂ ਘੱਟੋ ਘੱਟ ਜਲੰਧਰ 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 ਦੇ ਵਿੱਚ ਹੀ ਪੰਜ ਤੋਂ ਦਸ ਵਾਰ ਅਸੀਂ ਜਾ ਆਏ। ਜਦ ਅਸੀਂ ਜਾਂਦੇ ਹਾਂ, ਠੀਕ ਹੈ, ਉਹਦੇ ਪਿਓ ਨੂੰ ਮਿਲਦੇ ਹਾਂ, ਉਹਦਾ ਪਿਓ ਜਾਂ ਉਹਦੀ ਘਰ ਵਾਲੀ ਏਜੰਟ ਦੀ ਅੰਦਰ ਜਾ ਕੇ ਏਜੰਟ ਨੂੰ ਫੋਨ ਮਾਰ ਦਿੰਦੇ ਆ ਵੀ ਭਾਈ ਘਰੇ ਪੈਸੇ ਲੈਣ ਵਾਲੇ ਆਏ ਨੇ। ਸਾਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਏਜੰਟ ਦਾ ਫੋਨ ਆ ਜਾਂਦਾ ਹੁੰਦਾ ਸੀਗਾ ਵੀ ਹਾਂ ਵੀ ਤੁਸੀਂ ਮੇਰੇ ਘਰੇ ਕੀ ਕਰਨ ਆਏ ਹੋਗੇ, ਠੀਕ ਹੈ, ਵੀ ਤੁਸੀਂ ਮੇਰੇ ਨਾਲ ਗੱਲ ਕਰੋ। ਅਸੀਂ ਉਹਦੇ ਨਾਲ ਗੱਲ ਤਾਂ ਫੇਰ ਕਰੀਏ ਜੇ ਸਾਨੂੰ ਮਿਲੇ ਕਿਤੇ, ਜੇ ਸਾਡਾ ਫੋਨ ਚੱਕੇ।
ਹੂੰ
ਹੁਣ ਵੀ ਮੇਰੇ ਫੋਨ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਨੰਬਰ ਨੇਗੇ, ਠੀਕ ਹੈ, ਨੰਬਰ ਬਦਲਦਾ ਰਹਿੰਦਾ ਹੈਗਾ। ਫੋਨ ਲਾਉਣੇ ਆ, ਫੋਨ ਲੱਗਦਾ ਹੈ ਨਹੀਂ ਉਹ ਨੰਬਰ 'ਤੇ।
ਬੈਲ ਜਾਈ ਜਾਂਦੀ ਹੈ ਇੱਕ ਨੰਬਰ, ਤੁਹਾਨੂੰ ਸਾਰਾ ਕੁਝ ਨੰਬਰ ਵੀ ਇਹਦੇ ਚਲਾ ਦਾਂਗੇ ਸਕਰੀਨ ਤੇ,
ਹਾਂ ਠੀਕ ਹੈ, ਮੇਰੇ ਕੋਲੇ ਸਾਰੀਆਂ ਟ੍ਰਾਂਜੈਕਸ਼ਨਾਂ ਪਈਆਂ ਨੇ, ਜਿੰਨੇ ਰੁਪਈਏ ਆਪਣੇ ਅਕਾਊਂਟ ਰਾਹੀਂ ਗਏ ਹੋਏ ਹੈਗੇ, ਠੀਕ ਹੈ।
ਚੱਕਦਾ ਨਹੀਂ ਕੋਈ।
ਜਿਹੜਾ ਸਾਡੇ ਪਿੰਡ ਦਾ ਹੋਰ ਮੁੰਡਾ ਗਾ, ਉਹਦੇ ਵੀ ਨਾਲ ਵੀ ਹੋਈ ਆ ਚਾਰ ਲੱਖ ਦੀ, ਠੀਕ ਹੈ, ਠੱਗੀ। ਅਤੇ ਆਪਾਂ ਉਹਨੂੰ ਨਹੀਂ, ਆਪਾਂ ਆਪਾਂ ਉਹਨੂੰ ਕੁਛ ਕਹਿੰਦੇ ਹੀ ਨਹੀਂ ਹੈਗੇ, ਕਿਉਂਕਿ ਉਹ ਬੰਦਾ ਉਹ ਬੰਦੇ ਨੂੰ ਮਤਲਬ ਕਿ ਹੁਣ ਵੀ ਉਹ ਆਪਦੀਆਂ ਗੱਲਾਂ ਦੇ ਵਿੱਚ ਲਾ ਲੈਂਦਾ ਗਾ ਵੀ ਹਾਂ ਮੈਂ ਤੈਨੂੰ ਅੱਜ ਭੇਜੂੰ, ਕੱਲ੍ਹ ਕੱਲ੍ਹ ਭੇਜੂੰ।
ਜਿਹੜਾ ਹੁਣ ਇੱਕ ਹੋਰ ਬੰਦਾ ਸਾਡੇ ਪਿੰਡੋਂ, ਉਹ ਹਜੇ ਵੀ ਉਹਦੀਆਂ ਗੱਲਾਂ 'ਚ ਫਸਿਆ ਹੋਇਆ ਹੈਗਾ ਵਿਚਾਰਾ।
ਹਾਂ ਚਲੋ ਮੈਂ ਤਾਂ ਹੁਣ ਆਪਦੇ ਮਤਲਬ ਕਿ ਠੀਕ ਆ ਘਰੇ ਘਰ ਬਾਰ ਬੈਠਾ ਹਨਾ, ਚਲੋ ਠੀਕ ਹੈ।
ਚੱਲ ਹਾਂ।
ਜਿਹੜਾ ਉਹ ਮੁੰਡਾ ਸੀ, ਉਹਨੇ ਵਿਚਾਰੇ ਮੁੰਡੇ ਨੇ ਤਾਂ ਸਾਰਾ ਕੁਝ ਵੇਚ ਵੱਟ ਕੇ, ਆਪਦਾ ਖੁਦ ਦਾ ਮੋਟਰਸਾਈਕਲ ਵੀ ਵੇਚ ਕੇ ਉਹਨੂੰ ਫੇਰ ਰੁਪਈਏ ਦਿੱਤੇ ਸੀਗੇ, ਹਨਾ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਇੱਕ ਹੱਥ ਤੇਰਾ ਫੋਨ ਕੱਢੀ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ ਹੁਣ ਇਹਦੀ ਏਜੰਟ ਦੀ। ਇਹਨੇ ਪਤਾ ਕੀ ਕੀਤਾ ਹੈ ਮਿੱਤਰੋ, ਲੱਖਾ ਸਿਧਾਣਾ, ਭਾਨਾ ਭਗੌੜਾ ਤੇ ਜਿਹੜਾ ਬੈਂਸ ਆ, ਬੈਂਸ ਭਰਾ ਨੇ, ਤੇ ਉਹਨਾਂ ਦੇ ਨਾਲ ਫੋਟੋਆਂ ਉਹਨਾਂ ਦੇ ਨਾਲ ਫੋਟੋਆਂ ਖਿਚਾਈ ਜਾਂਦਾ ਹੈਗਾ, ਠੀਕ ਹੈ।
ਹੂੰ ਆ ਲੈ, ਇਹਨਾਂ ਨੂੰ ਫੋਟੋ ਖਿਚਾ ਰੱਖੀ ਆ, ਇਹਨਾਂ ਨੂੰ ਡਰਾਉਣ ਦੇ ਮਾਰੇ ਨੇ ਇਹਨਾਂ ਨੂੰ ਭੇਜ ਰਿਹਾ ਹੈਗਾ ਵੀ ਮੇਰੀ ਇਹਦੇ ਨਾਲ ਬਣਦੀ ਆ।
ਆਪਣੇ ਵਰਗੇ ਆਮ ਬੰਦਿਆਂ ਨੂੰ ਡਰਾਉਣ ਦਾ ਮਾਰਾ ਵੀ ਹਾਂ ਪਤਾ ਨਹੀਂ ਮੇਰੀ ਬਣਦੀ ਆ ਬੰਦਿਆਂ ਨਾਲ।
ਹਾਂ
ਅਸੀਂ ਲੱਖੇ ਸਿਧਾਣੇ ਬਾਈ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਉਹ ਲੱਖਾ ਸਿਧਾਣੇ ਦਾ ਉਹਨੇ ਸਾਨੂੰ ਕਿਹਾ, ਕਹਿੰਦਾ ਬਾਈ, ਕਹਿੰਦਾ ਮੇਰੇ ਲਵੇ ਤਾਂ ਕਹਿੰਦਾ ਦਿਨ ਦੇ ਵਿੱਚ ਹਜ਼ਾਰਾਂ ਬੰਦਾ ਆਉਂਦਾ ਗਾ ਫੋਟੋਆਂ ਖਿਚਾਉਣ ਵਾਸਤੇ, ਕਹਿੰਦਾ ਐਵੇਂ ਇਹਨੇ ਖਿਚਾ ਲਈ ਹੋਣੀ ਆ, ਕਹਿੰਦਾ ਮੇਰਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਠੀਕ ਆ, ਹਾਂ ਆਪਾਂ ਉਹ ਬਾਈ ਦੀ ਗੱਲ ਸਮਝਦੇ ਹਾਂ ਲੱਖੇ ਸਿਧਾਣੇ ਦੀ, ਠੀਕ ਹੈ। ਹਾਂ ਹੋ ਸਕਦਾ ਵੀ ਹਾਂ ਭਾਈ ਐਵੇਂ ਕੋਈ ਬੰਦਾ ਫੋਟੋ ਖਿਚਾ ਕੇ ਗਿਆ ਹੋਵੇ, ਹਨਾ, ਕੁਝ ਵੀ ਹੈ।
ਹਾਂ,
ਤੇ ਇਹ ਚੀਜ਼ ਦੀ ਸੱਚਾਈ ਦਾ ਆਪਾਂ ਨੂੰ ਨਹੀਂ ਪਤਾ ਵੀ ਲੱਖੇ ਸਿਧਾਣੇ ਨਾਲ ਉਹਦੀ ਹੈਗੀ ਹੈ ਜਾਂ ਨਹੀਂ ਹੈਗੀ।
ਹਜ਼ਾਰਾਂ ਲੋਕ ਆਉਂਦੇ ਹੁਣ ਉਹਦੇ ਕੋਲ।
ਆਪਾਂ ਪਰ ਇਹ ਮਾਮਲੇ 'ਚ ਲੱਖੇ ਸਿਧਾਣੇ ਨੂੰ ਵਿੱਚ ਨਹੀਂ ਖਿੱਚ ਰਹੇ ਹੈਗੇ, ਠੀਕ ਹੈ। ਆ ਕੱਢੀ ਫੋਟੋਆਂ 'ਚ ਕਿੱਥੇ ਫੋਟੋਆਂ। ਤੇ ਇੱਕ ਜਿੰਨੇ ਪੇਜਾਂ ਵਾਲੇ ਬਾਈ ਨੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਹੋਰ ਵੀਡੀਓ ਤਾਂ ਬਾਈ ਬਹੁਤ ਸ਼ੇਅਰ ਕਰਦੇ ਹੋਗੇ, ਪਰ ਇਹੋ ਜਿਹੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤੁਸੀਂ।
ਆਹ ਸੀਗੀਆਂ ਫੋਟੋਆਂ, ਲਵੇ ਜਾ ਕੇ ਦਿਖਾਇਆ ਉਧਰ।
ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ ਲਵੇ ਆ ਕੇ।
ਬਾਕੀ ਉਹ ਚੱਲੀ ਜਾਂਦੀ ਹੈ ਸਕਰੀਨ ਤੇ, ਬਾਕੀ ਇਹਦੇ 'ਚ ਵੀ ਦਿਖਾ ਦੂੰਗਾ ਤੁਹਾਨੂੰ।
ਆਹ ਦੇਖੋ ਫੋਟੋ, ਆਹ ਖੜਾ ਲੱਖਾ ਸਿਧਾਣਾ ਬਾਹਰੇ ਵਿਚਾਲੇ, ਤੇ ਆਹ ਖੜਾ ਏਜੰਟ, ਆਹ ਏਜੰਟ ਹੈ।
ਆਹ ਕਾਲੀ ਸ਼ਰਟ, ਕਾਲੀ ਸ਼ਰਟ।
ਇਹਦਾ ਨਾਮ ਹੈਗਾ ਗਾ ਪ੍ਰਦੀਪ ਕੁਮਾਰ, ਇਹਦੇ ਪਿਓ ਦਾ ਨਾਮ ਹੈ ਨਾਮ ਹੈਗਾ ਗਾ ਪ੍ਰੇਮ ਕੁਮਾਰ, ਪਤਾ ਨਹੀਂ ਪ੍ਰੇਮ ਕੁਮਾਰ ਆ, ਪਤਾ ਨਹੀਂ ਪ੍ਰੇਮ ਲਾਲ ਆ, ਮੈਨੂੰ ਇੰਨਾ ਪੱਕਾ ਨਹੀਂ ਪਤਾ।
ਪਿੰਡ ਕਿਹੜਾ ਇਹਦਾ ਜੀ? ਪਿੰਡ
ਪਿੰਡ ਇਹਦਾ ਹੈਗਾ ਬਜੂਹੋ ਕਲਾਂ, ਜਲੰਧਰ ਏਰੀਏ ਦੇ ਵਿੱਚ।
ਬਜੂਹੋ ਕਲਾਂ, ਜਲੰਧਰ ਏਰੀਏ 'ਚ ਆ ਮਿੱਤਰੋ।
ਬਚ ਕੇ ਬਸ ਸਾਡਾ।
ਤੇ ਆਹ ਦੇਖੋ, ਆਹ ਖੜਾ ਗਾ ਬੈਂਸ। ਇਹ ਕਹਿੰਦਾ ਵੀ ਸਾਡੀ ਜਲੰਧਰ ਦੇ ਵਿੱਚ ਲੋਕ ਇਨਸਾਫ ਪਾਰਟੀ ਪਤਾ ਨਹੀਂ ਬਣਾਈ ਹੋਈ ਆ ਕੋਈ।
ਹੂੰ
ਆਹ ਏਜੰਟ ਖੜਾ, ਇਹਦੇ ਗਲ 'ਚ ਸਰੋਪਾ ਪਾਇਆ ਹੋਇਆ। ਇਹੋ ਜਿਹੇ ਗੰਦ ਬੰਦੇ ਦੇ ਗਲ ਦੇ ਵਿੱਚ ਸਰੋਪਾ ਪਾਉਣ ਦਾ ਮੈਂ ਕਹਿੰਦਾ ਕੀ ਫਾਇਦਾ? ਮਾਰਨੀ ਤਾਂ ਠੱਗੀਆਂ ਨੇ। ਤੁਸੀਂ ਇਹੋ ਜਿਹੀਆਂ ਪਾਰਟੀਆਂ ਬਣਾ ਕੇ ਕੀ ਲੈਣਾ? ਲੋਕ ਇਨਸਾਫ ਪਾਰਟੀ ਲੈ ਇਨਸਾਫ ਲੈ, ਖੁਦ ਮੈਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਲੋਕਾਂ ਨੂੰ ਲੋਕਾਂ ਨੂੰ ਇਨਸਾਫ ਦਿਵਾਉਂਦਾ ਹੋਊ ਇਹ ਬੰਦਾ ਕਿਤੇ?
ਉਹ ਯਾਰ ਦਿਖਾਵਾ ਦਿਖਾਵਾ ਹੁੰਦਾ ਯਾਰ, ਦਿਖਾਵਾ ਨਹੀਂ ਸਾਰਾ ਕੁਝ ਹੁੰਦਾ।
ਇਹ ਦਿਖਾਵੇ ਵਾਸਤੇ। ਆਹ ਦੇਖੋ ਭਾਨਾ ਖੜਾ, ਭਾਨਾ ਭਗੌੜਾ।
ਆਪਾਂ ਇਹਨਾਂ ਨੂੰ ਭਾਨੇ ਪਕੌੜੇ ਨੂੰ ਚੱਲ ਉਹ ਕਰਦੇ, ਲੋਕ ਇਨਸਾਫ ਪਾਰਟੀ ਚੱਲ ਉਹ ਹੋਣਗੇ ਚੱਲ।
ਆਹ ਦੇਖੋ, ਆਪਾਂ ਹੋਰ ਕਿਸੇ ਨੂੰ ਲੱਖੇ ਨੂੰ ਨਾ ਭਾਨੇ ਨੂੰ ਆਪਾਂ ਕਿਸੇ ਨੂੰ ਵਿੱਚ ਇਹਦੇ ਇਨਵੋਲਵ ਨਹੀਂ ਕਰਦੇ ਹੈਗੇ। ਤੇ ਪੇਜਾਂ ਵਾਲੇ ਬਾਈ ਨੂੰ ਬੇਨਤੀ ਆ ਸਾਰਿਆਂ ਨੂੰ ਤੇ ਵੀ ਬਾਈ ਤੁਸੀਂ ਹੋਰ ਵੀਡੀਓ ਬਹੁਤ ਜ਼ਿਆਦਾ ਸ਼ੇਅਰ ਕਰਦੇ ਹੋ, ਪਰ ਇਹੋ ਜਿਹੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ।
ਹਾਂ।
ਇਹ ਏਜੰਟ ਹੁਣ ਇਹ ਨਹੀਂ ਪਤਾ ਮੇਰੇ ਨਾਲ ਠੱਗੀ ਮਾਰੀ ਆ, ਹੋਰ ਇਹ ਨਹੀਂ ਪਤਾ ਹੁਣ ਇਸ ਟਾਈਮ ਵੀ ਕਿੰਨੇ ਕੁ ਲੋਕਾਂ ਨਾਲ ਮਾਰਦਾ ਹੋਊਗਾ, ਠੀਕ ਹੈ। ਇਹ ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਪੰਜਾਬ ਦੇ ਇਕੱਲੇ ਇਕੱਲੇ ਬੰਦੇ ਨੇ ਵਗ ਜੇ, ਤਾਂ ਬੰਦ ਇਹ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗ ਸਕੇ ਵੀ ਇਹ ਬੰਦਾ ਚੋਰ ਹੈ, ਠੱਗ ਹੈ।
ਹੂੰ
ਕੋਈ ਵੀ ਬੰਦਾ ਇਹ ਇਹ ਬੰਦੇ ਦੇ ਝਾਂਸੇ 'ਚ ਨਾ ਆਇਓ। ਤੁਹਾਨੂੰ ਇਸ ਤੋਂ ਪਹਿਲਾਂ ਹੀ ਜਿਹਨੇ ਜਿਹਨੇ ਆਪਣੀ ਵੀਡੀਓ ਦੇਖੀ ਆ, ਕੱਲਾ ਕੱਲਾ ਬੰਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹ ਬੰਦੇ ਦੀ ਕਰਤੂਤ ਦਾ ਪਤਾ ਲੱਗ ਸਕੇ ਇਹ ਬੰਦਾ ਕਿਸ ਕਰਤੂਤ ਦਾ ਮਾਲਕ ਹੈਗਾ, ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਪੂਰੀ ਫੁੱਲ ਦੇਖੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਹੀ ਗੱਲ ਆਪਣੇ ਪੈਸਿਆਂ ਦੀ, ਤੇ ਤੁਸੀਂ ਸਾਥ ਦਿਓ, ਸਾਰਿਆਂ ਨੇ ਸਾਥ ਦਿਓ, ਪੈਸੇ ਆਪਣੇ ਨਿਕਲ ਆਉਣਗੇ, ਠੀਕ ਹੈ ਜੀ।
ਹੂੰ ਜੇ ਤੁਸੀਂ ਸਾਥ ਦੇਣਾਗਾ ਦੇ ਦਿਓ, ਹਾਂ ਨਾਲ ਨਿਕਲੇ ਆਉਣਗੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹੀ ਸਾਡੇ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ।
ਤੇ ਤੇ ਆਪਾਂ ਨੇ ਆਪਾਂ ਨੇ ਹੋਰ ਵੀ ਲੋਕਾਂ ਨੂੰ ਬਚਾਉਣਾ ਹੈ ਇਹ ਬੰਦੇ ਤੋਂ, ਠੀਕ ਹੈ ਜੀ। ਤੇ ਤਾਂ ਜੋ ਇਹ ਬੰਦੇ ਦੇ ਮਤਲਬ ਕਿ ਝਾਂਸੇ 'ਚ ਹੋਰ ਲੋਕ ਨਾ ਆ ਸਕਣ।
ਹੂੰ
ਆਪਣਾ ਮੇਨ ਮਕਸਦ ਇਹ ਸੀਗਾ ਵੀਡੀਓ ਬਣਾਉਣ ਦਾ, ਨਾ ਹੀ ਇਹ ਮੈਂ ਆਪਦੇ ਵਾਸਤੇ ਬਣਾ ਰਿਹਾ ਵੀ ਇਹ ਵੀ ਮੇਰੇ ਪੈਸੇ ਡੁੱਬ ਗਏ, ਠੀਕ ਆ। ਹਾਂ ਉਹ ਵੀ ਹੈਗਾ ਗਾ ਵੀ ਹਾਂ ਮੇਰੇ ਪਹਿਲਾਂ ਕੇ ਪੈਸੇ ਗਏ ਨੇ, ਠੀਕ ਆ, ਹਨਾ। ਮੈਨੂੰ ਵੀ ਦੁੱਖ ਹੁੰਦਾ, ਹਰ ਇੱਕ ਨੂੰ ਦੁੱਖ ਹੁੰਦਾ।
ਹੁੰਦਾ ਹੀ ਆ ਪੈਸਾ, ਹਾਂ ਹਰੇਕ।
ਦੇਖੋ ਪੈਸਾ ਕਿਸੇ ਲਵੇ ਉਹ ਕੰਮ ਤਾਂ ਹੈ ਨੀ ਗਾ ਵੀ ਦਰਖਤਾਂ ਨਾਲ ਲੱਗਦੇ ਨੇ, ਹਨਾ, ਬਹੁਤ ਔਖਾ ਪੈਸਾ ਬਣਦਾ ਹੈਗਾ। ਤੇ ਬੇਨਤੀ ਜੀ ਸਾਰਿਆਂ ਨੂੰ, ਤੇ ਸਾਰਿਆਂ ਨੇ ਵੀਡੀਓ ਨੂੰ ਕਰੋ ਸ਼ੇਅਰ, ਤੇ ਤਾਂ ਜੋ ਇਹ ਬੰਦੇ ਦਾ ਪਤਾ ਲੱਗ ਸਕੇ ਲੋਕਾਂ ਨੂੰ, ਇਹ ਬੰਦੇ ਦੀ ਕਰਤੂਤ ਦਾ ਪਤਾ ਲੱਗ ਸਕੇ। ਤੇ ਓਕੇ ਜੀ, ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ ਐਂਡ ਤੱਕ ਵੀਡੀਓ ਦੇਖਣ ਲਈ।
ਤੇ ਬਾਕੀ ਆਪਾਂ ਇੱਕ ਇੰਟਰਵਿਊ ਵੀ ਕਰਾਂਗੇ, ਪੋਡਕਾਸਟ ਕਰਾਂਗੇ, ਤੇ ਉਹਦੇ ਵਿੱਚ ਵੀ ਆਪਾਂ ਸਾਰੀ ਸਟੋਰੀ ਦੱਸਾਂਗੇ A to Z। ਤੇ ਆਹ ਆਪਣੀ ਜੋ ਆਪਾਂ ਸੀ ਐਮ ਭਗਵੰਤ ਮਾਨ ਸਾਹਿਬ ਨੂੰ ਦਿੱਤੀ ਸੀ ਅਰਜੀ, ਇਹ ਉਹ ਅਰਜੀ ਹੈ, ਠੀਕ ਹੈ। ਆਪਾਂ ਇਹਦੀਆਂ
ਆ ਸਾਰੇ ਪ੍ਰੂਫ ਸੀ ਐਮ ਨੂੰ ਦਿਖਾਏ ਸੀ, ਸਾਰੇ ਫੜਾਏ ਸੀ ਭਗਵੰਤ ਮਾਨ ਨੂੰ।
ਹਾਂ ਆਪਾਂ ਇਹਨਾਂ ਦੀ ਮਤਲਬ ਕਿ ਫੋਟੋ ਕਾਪੀਆਂ ਕਰਾ ਲਈਆਂ ਸੀਗੀਆਂ। ਓਕੇ ਜੀ, ਠੀਕ ਹੈ, ਧੰਨਵਾਦ।
ਠੀਕ ਆ, ਧੰਨਵਾਦ ਜੀ।
ਵੀਡੀਓ ਸਾਰਿਆਂ ਨੇ ਸ਼ੇਅਰ ਕਰਿਓ, ਠੀਕ ਹੈ ਜੀ।
ਸ਼ੇਅਰ ਕਰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਨਾ ਸਾਰੇ ਕੋਈ ਗਾਹਾਂ ਕੋਈ ਫਸਣਾ ਝਮੇਲੇ 'ਚ ਨਾ ਫਸ ਸਕੇ ਬਸ।
ਹਾਂ ਕੋਈ ਏਜੰਟ ਦੇ ਮਤਲਬ ਕਿ ਇਹ 'ਚ ਫਸ ਨਾ ਜਾਵੇ।
ਹਾਂ,
ਓਕੇ ਜੀ, ਮਿਲਦੇ ਹਾਂ ਦੁਬਾਰਾ, ਧੰਨਵਾਦ ਸਾਰਿਆਂ ਨੂੰ।
ਧੰਨਵਾਦ ਜੀ।